ਗੱਲ ਕਰਾਂਗੇ ਜੀ ਗ੍ਰਾਮ ਪੰਚਾਇਤਾਂ ਦੀ। ਤਾਂ ਹੁਣ ਗ੍ਰਾਮ ਪੰਚਾਇਤਾਂ ਜਿਹੜੀਆਂ ਉਹ ਇੱਕ ਅਖਬਾਰ ਪੜ੍ਹਨਗੀਆਂ, ਗ੍ਰਾਮ ਪੰਚਾਇਤਾਂ ਅਖਬਾਰ ਜਿਹੜੀਆਂ ਲਗਵਾਉਣਗੀਆਂ। ਇਹ ਹੁਕਮ ਹੋ ਗਏ, ਇਹ ਨੋਟੀਫਿਕੇਸ਼ਨ ਜਿਹੜਾ ਜਾਰੀ ਹੋ ਗਿਆ। ਸੋ ਜਿਵੇਂ ਇਹ ਨੋਟੀਫਿਕੇਸ਼ਨ ਜਾਰੀ ਹੋ ਗਿਆ ਤਾਂ ਸਵਾਲ ਵੀ ਖੜ੍ਹੇ ਹੋ ਗਏ ਵੀ ਭਾਈ ਜਿਹੜੇ ਫਿਰ ਅਨਪੜ੍ਹ ਸਰਪੰਚ ਚੁਣੇ ਹੋਏ ਨੇ ਉਹ ਅਖਬਾਰ ਆ ਜਿਹੜਾ ਕਿਵੇਂ ਪੜ੍ਹਨਗੇ। ਤਾਂ ਸਕਰੀਨ ਤੇ ਨੋਟੀਫਿਕੇਸ਼ਨ ਦੇਖ ਲਓ, ਇਹ ਕਿੱਥੋਂ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਤੇ ਇਹਦੇ ਕੀ ਇਹਦੇ ਵਿੱਚ ਜਿਹੜਾ ਲਿਖਿਆ ਤੁਹਾਨੂੰ ਦੱਸ ਦਿੰਦੇ ਆ। ਇਹ ਨੋਟੀਫਿਕੇਸ਼ਨ ਜਿਹੜਾ ਜਾਰੀ ਹੋਇਆ ਦਫ਼ਤਰ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਕੰਮ ਪੰਚਾਇਤ ਸਮਿਤੀ ਰਾਜਪੁਰਾ, ਸਮੂਹ ਸਰਪੰਚ, ਸਮੂਹ ਪੰਚਾਇਤ ਸਕੱਤਰ, ਵੀਡੀਓਜ਼, ਬਲਾਕ ਰਾਜਪੁਰਾ। ਵਿਸ਼ਾ ਗ੍ਰਾਮ ਪੰਚਾਇਤਾਂ ਵਿੱਚ ਰੋਜ਼ਾਨਾ ਸਪੋਕਸਮੈਨ ਪੰਜਾਬੀ ਅਖਬਾਰ ਲਗਵਾਉਣ ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਨੂੰ ਲਿਖਿਆ ਜਾਂਦਾ ਹੈ ਕਿ ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਜੀ ਦੀ ਹੋਈ ਮੀਟਿੰਗ ਵਿੱਚ ਰੋਜ਼ਾਨਾ ਸਪੋਕਸਮੈਨ ਪੰਜਾਬੀ ਅਖਬਾਰ ਲਗਾਉਣ ਦੇ ਹੁਕਮ ਜਿਹੜੇ ਪ੍ਰਾਪਤ ਹੋਏ ਹੈ। ਇਸ ਲਈ ਹੁਕਮਾਂ ਦੀ ਪਾਲਣਾ ਕਰਦੇ ਹੋਏ ਆਪ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਆਪੋ ਆਪਣੀਆਂ ਗ੍ਰਾਮ ਪੰਚਾਇਤਾਂ ਵਿੱਚ ਤੁਰੰਤ ਰੋਜ਼ਾਨਾ ਸਪੋਕਸਮੈਨ ਪੰਜਾਬੀ ਅਖਬਾਰ ਲਗਵਾ ਕੇ ਰਿਪੋਰਟ ਨਿਮਨ ਹਸਤਾਖਰ ਨੂੰ ਦੇਣੀ ਯਕੀਨੀ ਬਣਾਈ ਜਾਵੇ। ਇਸ ਕੰਮ ਵਿੱਚ ਕਿਸੇ ਵੀ ਕਿਸਮ ਦੀ ਅਣਗਹਿਲੀ ਹੈ ਜਿਹੜੀ ਨਾ ਵਰਤੀ ਜਾਵੇ। ਤਾਂ ਇਹ ਤੋਂ ਜ਼ਾਹਿਰ ਇਹੀ ਹੁੰਦਾ ਹੈ ਕਿ ਰਾਜਪੁਰਾ ਦੇ ਵਿੱਚ ਜਿਹੜੀਆਂ ਪੰਚਾਇਤਾਂ ਪੈਂਦੀਆਂ ਨੇ, ਪਟਿਆਲੇ ਮੀਟਿੰਗ ਹੋਈ ਹੈ, ਤਾਂ ਉਹਨਾਂ ਨੂੰ ਅਖਬਾਰ ਲਗਵਾਉਣ ਦੇ ਜਿਹੜੇ ਹੁਕਮ ਜਾਰੀ ਕਰਤੇ ਵੀ ਬਾਕੀ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਹੁਕਮ ਜਿਹੜੇ ਜਾਰੀ ਹੋ ਸਕਦੇ ਆ।